ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਦਸੰਬਰ ਦਾ ਮਹੀਨਾ ਆ ਗਿਆ ਹੈ। ਇਹ ਕਹਿਰ ਦਾ ਮਹੀਨਾ ਸਿੱਖ ਕੌਮ ਕਦੇ ਨਹੀਂ ਭੁੱਲ ਸਕਦੀ। ਜਿਹੜਾ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦਾ ਹੈ, ਉਹ ਇਹ ਮਹੀਨਾ ਕਦੇ ਨਹੀਂ ਭੁੱਲ ਸਕਦਾ। ਆਪਾਂ ਸਾਰਾ ਸਾਲ ਖੁਸ਼ੀਆਂ ਦੇ ਕੰਮ ਕਰਦੇ ਹਾਂ ਅਤੇ ਸਾਨੂੰ ਇੱਕ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ, ਦਸੰਬਰ ਮਹੀਨੇ ਵਿੱਚ ਕੋਈ ਵੀ ਵਿਆਹ ਸ਼ਾਦੀ ਨਾ ਕੋਈ ਖੁਸ਼ੀ ਦਾ ਕੰਮ ਸਾਨੂੰ ਕਰਨਾ ਚਾਹੀਦਾ ਹੈ। ਸਾਡੇ ਪਿੱਛੇ ਸਾਡੇ ਗੁਰੂ ਸਾਹਿਬਾਨਾਂ ਨੇ ਇੰਨੀਆਂ ਵੱਡੀਆਂ ਵੱਡੀਆਂ ਸ਼ਹੀਦੀਆਂ ਦਿੱਤੀਆਂ। ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਬੱਚਿਓ, ਇਹ ਮਹੀਨਾ ਬੜਾ ਕਹਿਰ ਦਾ ਹੈ। ਇਸ ਮਹੀਨੇ ਵਿੱਚ ਸਾਨੂੰ ਪਾਰਟੀਆਂ ਵਗੈਰਾ ਨਹੀਂ ਕਰਨੀਆਂ ਚਾਹੀਦੀਆਂ। ਸਾਰਾ ਸਾਲ ਪਿਆ ਹੈ ਇਹ ਕੰਮ ਕਰਨ ਨੂੰ। ਇੱਕ ਵਾਰ ਤੁਸੀਂ ਧਿਆਨ ਕਰਕੇ ਵੇਖੋ, ਕਿੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਗੁਰੂ ਸਾਹਿਬਾਨਾਂ ਨੇ। ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਪ ਪਾਠ ਕਰਨਾ ਚਾਹੀਦਾ ਹੈ, ਭਾਵੇਂ ਉਹ ਗੁਰਮੰਤਰ ਹੋਵੇ, ਭਾਵੇਂ ਉਹ ਮੂਲ ਮੰਤਰ ਹੋਵੇ। ਕੋਈ ਵੀ ਗੁਰਬਾਣੀ ਸਾਰੀ ਇੱਕੋ ਜਿਹੀ ਹੁੰਦੀ ਹੈ। ਸਾਨੂੰ ਵਾਹਿਗੁਰੂ ਦਾ ਨਾਮ ਜ਼ਿਆਦਾ ਤੋਂ ਜ਼ਿਆਦਾ ਜਪਣਾ ਚਾਹੀਦਾ ਹੈ। ਚਾਰ ਪੁੱਤਰ ਵਾਰੇ ਤੇ ਪੰਜਵਾਂ ਆਪ ਵਾਰਿਆ, ਛੇਵੀਂ ਮਾਂ ਤੇ ਸੱਤਵਾਂ ਬਾਪ ਵਾਰਿਆ। ਇੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਸਾਦਾ ਭੋਜਨ, ਸਿਰਫ ਦਾਲ ਫੁਲਕਾ ਅਤੇ ਸਾਦੀ ਸਬਜ਼ੀ ਨਾਲ ਇਸ ਮਹੀਨੇ ਆਪਣੇ ਬੱਚਿਆਂ ਨੂੰ ਦੱਸੋ ਕਿ ਸਾਦਾ ਖਾਣਾ ਖਾਓ। ਮਹੀਨੇ ਵਿੱਚ ਕੁਝ ਬੰਦੇ ਤਾਂ ਧਰਤੀ 'ਤੇ ਸੌਂਦੇ ਨੇ, ਕਿਉਂਕਿ ਸਾਡੇ ਕੋਲ ਤਾਂ ਰਜਾਈ ਵੀ ਹੁੰਦੀ ਹੈ ਨਾ। ਸੋਚ ਕੇ ਵੇਖੋ, ਮਾਤਾ ਗੁਜਰ ਕੌਰ ਅਤੇ ਬਾਬਾ ਫਤਿਹ ਸਿੰਘ ਅਤੇ ਜ਼ੋਰਾਵਰ ਸਿੰਘ ਠੰਡੇ ਬੁਰਜ ਵਿੱਚ ਬਿਨਾਂ ਰਜਾਈ ਤੋਂ, ਬਿਨਾਂ ਕਿਸੇ ਕੰਬਲ ਤੋਂ, ਬਿਨਾਂ ਖਾਏ ਪੀਏ ਤੋਂ ਕਿੱਦਾਂ ਰਾਤਾਂ ਗੁਜ਼ਾਰੀਆਂ ਹੋਣੀਆਂ ਮਾਤਾ ਜੀ ਨੇ। ਛੋਟੇ ਛੋਟੇ ਬੱਚੇ, ਆਪਣੇ ਬੱਚਿਆਂ ਨੂੰ ਬੈਠ ਕੇ ਇਹ ਸਾਖੀਆਂ ਸੁਣਾਇਆ ਕਰੋ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਸਿੱਖੀ ਮਿਲੀ ਹੈ। ਇਹ ਬਹੁਤ ਮਹਿੰਗੀ ਸਿੱਖੀ ਹੈ। ਆਪਣੇ ਬੱਚਿਆਂ ਨੂੰ ਧਰਮ ਵੱਲ ਮੋੜੋ। ਪਾਠ ਕਰਾਇਆ ਕਰੋ, ਮੂਲ ਮੰਤਰ ਦਾ ਪਾਠ ਸ਼ੁਰੂਆਤ ਕਰਵਾਓ। ਛੋਟੇ ਛੋਟੇ ਬੱਚਿਆਂ ਨੂੰ ਛੋਟੀਆਂ ਛੋਟੀਆਂ ਮਾਲਾ ਲੈ ਕੇ ਦਿਓ, ਉਹਨਾਂ ਨੂੰ ਮੂਲ ਮੰਤਰ ਦਾ ਪਾਠ ਕਰਾਇਆ ਕਰੋ। ਜੇਕਰ ਆਪਾਂ ਆਪਣੇ ਬੱਚਿਆਂ ਨੂੰ ਇਹ ਸਾਖੀਆਂ ਸੁਣਾਵਾਂਗੇ ਤਾਂ ਬੱਚਿਆਂ ਦਾ ਮਨ ਜ਼ਰੂਰ ਬਦਲੇਗਾ, ਆਪਣੇ ਧਰਮ ਵੱਲ ਜ਼ਰੂਰ ਮੁੜਨਗੇ ਬੱਚੇ, ਨਸ਼ਿਆਂ ਦੀ ਤਰਫ ਨਹੀਂ ਜਾਣਗੇ। ਸਾਨੂੰ ਮੁੱਢ ਤੋਂ ਹੀ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ, ਅਸੀਂ ਉਹਨਾਂ ਨੂੰ ਜਿਵੇਂ ਦਾਦੀਆਂ ਹੁੰਦੀਆਂ ਹਨ, ਰਾਤ ਨੂੰ ਬੈਠ ਕੇ ਆਪਣਾ ਵੀ ਮੋਬਾਇਲ ਬੰਦ ਕਰੋ ਅਤੇ ਬੱਚਿਆਂ ਦਾ ਵੀ ਬੈਠ ਕੇ, ਚਲੋ ਬੱਚਿਓ, ਅਸੀਂ ਤੁਹਾਨੂੰ ਆਪਣੇ ਗੁਰੂ ਜੀ ਦੇ ਬਾਰੇ ਦੱਸਦੇ ਹਾਂ, ਉਹਨਾਂ ਦੇ ਬੱਚਿਆਂ ਨੇ ਕਿੱਦਾਂ ਸ਼ਹੀਦੀਆਂ ਦਿੱਤੀਆਂ। ਮਨ ਜ਼ਰੂਰ ਬਦਲੇਗਾ ਬੱਚਿਆਂ ਦਾ। ਆਪਾਂ ਆਪ ਹੀ ਫੋਨਾਂ 'ਤੇ ਲੱਗੇ ਰਹਿੰਦੇ ਹਾਂ ਤਾਂ ਬੱਚੇ ਕੀ ਕਰਨਗੇ? ਉਹਨਾਂ ਨੂੰ ਕੁਛ ਪਤਾ ਹੀ ਨਹੀਂ। ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਬਾਰੇ ਜ਼ਰੂਰ ਦੱਸੋ। ਕਮ ਤੋਂ ਕਮ ਦਸੰਬਰ ਦੇ ਮਹੀਨੇ ਵਿੱਚ ਵੀ ਆਪਾਂ ਆਪਣੇ ਬੱਚੇ ਨੂੰ ਪੂਰਾ ਦਸੰਬਰ ਇਹ ਸਾਖੀਆਂ ਸੁਣਾਵਾਂਗੇ। ਆਪਾਂ ਖੁਦ ਵੀ ਦੁੱਖ ਪ੍ਰਗਟ ਕਰਾਂਗੇ ਤਾਂ ਬੱਚੇ ਜ਼ਰੂਰ ਬਦਲਣਗੇ। ਇਹ ਆਪਾਂ ਨੂੰ ਪਹਿਲਾਂ ਹੀ ਟਾਰਗੇਟ ਬਣਾ ਲੈਣਾ ਚਾਹੀਦਾ ਹੈ ਕਿ ਬੱਚਿਓ, ਦਸੰਬਰ ਦੇ ਮਹੀਨੇ ਵਿੱਚ ਆਪਾਂ ਸਿਰਫ ਸਾਖੀਆਂ ਹੀ ਸੁਣਾਂਗੇ, ਸੰਝ ਸਵੇਰ ਆਪਾਂ ਫੋਨ ਅਤੇ ਟੀ ਵੀ ਨਹੀਂ ਦੇਖਾਂਗੇ। ਚਲੋ ਹੋਮਵਰਕ ਤਾਂ ਕਰਨਾ ਪੈਂਦਾ ਹੈ ਬੱਚਿਆਂ ਨੂੰ, ਉਹ ਵੀ ਕਰਵਾਓ ਅਤੇ ਇੱਕ ਇੱਕ ਸਾਖੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਓ ਤਾਂ ਕਿ ਆਉਣ ਵਾਲੀ ਪੀੜ੍ਹੀ ਸਾਡੀ ਬਦਲ ਸਕੇ। ਕਿਉਂਕਿ ਬੱਚੇ ਕਾਪੀ ਕਰਦੇ ਹਨ, ਜੇ ਆਪਾਂ ਪਾਠ ਕਰਾਂਗੇ ਤਾਂ ਹੀ ਬੱਚੇ ਪਾਠ ਕਰਨਗੇ। ਇਹ ਕੋਸ਼ਿਸ਼ ਦਸੰਬਰ ਦੇ ਮਹੀਨੇ ਵਿੱਚ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।